ਸਤਿ ਸ੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ SIKANDER SINGH MAAN, ਪਿੰਡ ਬੁਰਜ ਵਾਲੀ। ਬਾਈ ਜੀ ਅੱਜ ਜੋਧਪੁਰ ਚ ਖੜੇ ਸੀ, ਜਿਹਨੂੰ ਜੋਧਪੁਰ ਚੀਮਾ ਕਿਹਾ ਜਾਂਦਾ, ਰਲਮਾ ਕਿਹਾ ਜਾਂਦਾ, ਦੋਨਾਂ ਦਾ ਇੱਕ ਅੱਡਾ ਹੈ।
ਕਹਿ ਦਿੰਦੇ, ਹਾਂਜੀ ਹਾਂਜੀ, ਰਲਮਾ ਕਹਿ ਜੀ, ਇੱਕ ਅੱਡਾ ਨਾ ਦੋਨਾਂ ਦਾ।
ਜੋਧਪੁਰ ਦੇ ਵਿੱਚ ਖੜੇ ਸੀ ਬਾਈ ਭੋਲੇ ਕੋਲ। ਬਹੁਤ ਹੀ ਬੰਦਾ ਜੇ ਕਹੀਏ ਹਸਮੁਖ ਸਾਊ ਬੰਦਾ, ਕੱਲੇ ਸਵਰਾਜਾਂ ਤੇ ਬਾਈ ਕੰਮ ਕਰਦਾ, ਸਵਰਾਜ ਟਰੈਕਟਰਾਂ ਦਾ ਕੰਮ ਕਰਦਾ, ਹੋਰ ਟਰੈਕਟਰ ਭੋਲੇ ਨੇ ਲਿਆ ਕੇ ਵੇਚਣਾ।
ਬਸ ਹੋਰ ਤਾਂ ਜੀ ਆਪਾਂ ਨੂੰ ਕੋਈ ਨਹੀਂ।
ਇਹ ਕੀ ਗੱਲ ਹੈ ਭੋਲੇ?
ਬਸ ਵਧੀਆ ਚੀਜ਼ ਹੈ ਜੀ ਇਹ, ਗਰੀਬ ਗੁਰਬੇ ਨੂੰ ਵਧੀਆ, ਊਂ ਵੀ ਟਰੈਕਟਰ ਚੰਗੇ ਚੱਲਦੇ ਜੀ, ਵਿਕ ਜਾਂਦਾ, ਬਸ ਆਹੀ ਗੱਲ ਹੈ। ਹਾਂ ਜੀ,
ਠੀਕ ਹੈ, ਕਹਿੰਦਾ ਵੀ ਛੇਤੀ ਵਿਕ ਜਾਂਦਾ, ਆਹੀ ਗੱਲ ਹੈ, ਕਹਿੰਦਾ ਹੋਰ ਕੋਈ ਗੱਲ ਨਹੀਂ, ਬਾਕੀ ਦਿਲ ਨੂੰ ਲੱਗਿਆ ਹਨਾ।
ਦਿਲ ਨੂੰ ਲੱਗੇ ਜੀ। ਨਹੀਂ, 20-25 ਸਾਲ ਹੋ ਗਏ ਕੰਮ ਇਹੀ ਕਰੀਦਾ, ਹੋਰ ਤਾਂ ਆਪਾਂ ਕੋਈ ਲੈ ਕੇ ਨਹੀਂ ਟਰੈਕਟਰ ਜੀ।
ਠੀਕ ਹੈ। ਤੇ ਭੋਲੇ ਜੇ ਆਪਾਂ ਲੋਕੇਸ਼ਨ ਪੁੱਛੀਏ, ਜੋਧਪੁਰ ਪਿੰਡ ਹੈ, ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਹਾਂਜੀ। 98785 3753 ਜੀ।
ਰਿਪੀਟ ਕਰੀ।
85 03753 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਨੇ ਸਵਰਾਜ ਖਰੀਦਣਾ ਹੈ, ਭੋਲੇ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ ਜੋਧਪੁਰ। ਤੇ ਜੇ ਆਪਾਂ ਕਹਿ ਦਈਏ ਬਰਨਾਲੇ ਤੋਂ 8 ਕਿਲੋਮੀਟਰ ਪੈਂਦਾ, 8 ਕਿਲੋਮੀਟਰ ਪਿੰਡ ਪੈਂਦਾ ਬਾਈ ਇਹ ਸਿਰਫ।
ਹਾਂ, ਬਸ 8 ਕਿਲੋਮੀਟਰ ਪੈਂਦਾ ਜੀ।
ਤੇ ਅੱਜ ਬਾਈ ਦੇ ਘਰ ਹੀ ਖੜੇ ਸੀ, ਲਿਆਈ ਖੜਾ ਚਾਰ ਟਰੈਕਟਰ ਤੇ ਆਪਾਂ ਦਿਖਾਉਣੇ ਆ। ਆ ਜਾਓ ਕਰਾ, 35 ਦੇ ਤੋਂ ਸਟਾਰਟ ਕਰਦੇ ਆ ਸਵਰਾਜ ਤੋਂ। ਇਹਦੇ ਬਾਰੇ ਦੱਸ ਭੋਲੇ।
ਹਾਂਜੀ, 98 ਮਾਡਲ ਹੈ ਜੀ।
98 ਮਾਡਲ ਆ ਗਿਆ।
ਹਾਂਜੀ।
ਟਾਇਰਾਂ ਦੀ ਗੱਲ ਕਰੀਏ,
ਟਾਇਰ ਗੁੱਡੀਅਰ ਦੇ 90 ਪੈਸੇ ਟਾਇਰ ਆ ਜੀ।
ਗੁੱਡੀਅਰ ਦੇ ਟਾਇਰ ਨੇ 90 ਪੈਸੇ ਨੇ। ਚਾਲ ਚਲਾਵੇ ਦਾ ਕਿਵੇਂ?
ਪੂਰਾ ਓਕੇ ਜੀ।
ਓਕੇ ਹੈ।
ਹਾਂਜੀ, ਬਾਕੀ ਲੈ ਜੇ ਬੰਦਾ, ਕੋਈ ਇਹੀ ਗੱਲ ਨਹੀਂ ਹੈ।
ਤੇ ਠੀਕ ਹੈ, ਜੇ ਆਪਾਂ ਕਰੀਏ ਇੰਜਨ ਦੀ ਗੱਲ,
ਓਕੇ ਜੀ, ਸਾਰਾ ਕੁਛ ਐਨ ਵਧੀਆ।
ਓਕਾ ਹੈ,
ਹਾਂਜੀ, ਹਜੇ ਤਾਂ ਖਾਲੀ ਚਲਾਉਣਾ ਪਊ ਜੀ, ਪਿਸਟਨ ਸਲੀਵ ਨਵੇਂ ਲਾਏ, ਹੁਣੀ ਲਾਏ, ਕੱਲ੍ਹ ਹੀ ਲਾਏ ਜੀ।
ਪਿਸਟਨ ਸਲੀਵ।
ਹਾਂ, ਕੱਲ੍ਹ ਹੀ ਲਾਏ ਜੀ।
ਇਹੀ ਚੀਜ਼ ਭੋਲੇ ਦੀ ਬੜੀ ਖਾਸੀਅਤ ਹੈ, ਬੰਦਾ ਨਹੀਂ ਕੋਈ ਦੱਸਦਾ ਨਹੀਂ ਹੁੰਦਾ, ਪਹਿਲਾਂ ਹੀ ਦੱਸਤਾ। ਪਿਸਟਨ ਸਲੀਵ ਕੱਲ੍ਹ ਹੀ ਨਵੇਂ ਲੱਗੇ ਨੇ।
ਕੱਲ੍ਹ ਹੀ ਲਵਾਏ ਜੀ।
ਤੇ ਬਸ ਵੀ ਕਿੰਨੇ ਕੁ ਘੰਟੇ ਤੋਂ ਚਾਰ?
ਹਜੇ ਤਾਂ ਜੀ ਖਾਲੀ ਚਲਾਉਣਾ ਪਊਗਾ, ਤੇਲ ਵੀ ਹਜੇ ਬਿਲਕੁਲ ਨਵਾਂ ਹੈ।
ਠੀਕ ਹੈ ਜੀ,
ਹਾਂਜੀ, ਦੇਖਣ ਨੂੰ ਵੀ ਸਲਾਈ ਚ ਆਹ ਦੇਖੋ ਜੀ, ਦੇਖ ਸਕਦੇ ਹੋ, ਕੋਈ ਇਹੀ ਜਿਹੀ ਜਮਾਂ ਤੇਲ ਨਵਾਂ ਜੀ, ਇਹੀ ਜਿਹੀ ਕੋਈ ਗੱਲ ਨਹੀਂ।
ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਿਲਕੁਲ ਨਵਾਂ ਤੇਲ ਹੈ।
ਹਾਂਜੀ,
ਤੇ ਕਹਿੰਦਾ ਮੰਨ ਲਾ ਵੀ 8-9 ਘੰਟੇ, 7-8 ਘੰਟੇ ਖਾਲੀ ਚਲਾਉਣਾ ਪਊ, 7-8 ਘੰਟੇ ਤੱਕ ਤਕਰੀਬਨ ਖਾਲੀ ਚੱਲੂਗਾ।
ਖਾਲੀ ਚਲਾਉਣਾ ਪਊ ਜੀ।
ਤੇ 98 ਮਾਡਲ ਆ ਗਿਆ ਇਹ। ਤੇ ਰੇਟ ਕਿੰਨਾ ਆ ਗਿਆ ਭੋਲੇ?
ਇਹਦਾ 1,55,000।
1,55,000 ਹੈ, ਵਾਜਬ ਰੇਟ ਹੈ।
ਹਾਂਜੀ,
ਤੇ ਬਾਕੀ ਮੌਕੇ ਤੇ ਭੋਲੇ ਹੋ ਜੂ ਮਾਨਤਾਨ?
ਉਹ ਮਾੜਾ ਮੋਟਾ ਤਾਂ ਹੋ ਸਕਦਾ ਜੀ, ਇਹੀ ਕੋਈ ਗੱਲ ਨਹੀਂ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ। ਤੇ ਆਜੋ ਅਗਲੇ ਟਰੈਕਟਰ ਬਾਰੇ ਗੱਲ ਕਰਦੇ ਹਾਂ, 735 ਸਵਰਾਜ ਬਾਰੇ। ਤੇ ਇਹਦੇ ਬਾਰੇ ਦੱਸ ਭੋਲੇ।
ਇਹ ਜੀ 99 ਮਾਡਲ ਹੈ।
99 ਮਾਡਲ ਹੈ, ਨੰਬਰ ਹਰਿਆਣਾ, ਹਰਿਆਣਾ ਨੰਬਰ ਹੈ,
ਹਾਂਜੀ, ਨੰਬਰ ਹਰਿਆਣਾ। ਹਾਂਜੀ, ਸਾਡੇ ਕੋਲ ਹੀ 50 ਇੱਥੇ ਉੱਗੋ ਪਿੰਡ ਦਾ ਨੌ ਹੋਇਆ ਵਾ, ਨੌ ਹੋਇਆ ਵਾ ਜੀ ਸਾਡੇ ਕੋਲ ਹੀ।
ਉੱਗੋ ਪਿੰਡ ਨਾਲ ਹੋਇਆ ਹੋਇਆ।
ਹਾਂ,
ਠੀਕ ਹੈ। ਤੇ ਜੇ ਭੋਲੇ ਟਾਇਰਾਂ ਦੀ ਗੱਲ ਕਰੀਏ ਆਪਾਂ,
ਟਾਇਰ ਮਗਰ ਤੇ ਗੁੱਡੀਅਰ ਦੇ ਜਮਾਂ ਹੀ ਨਵੇਂ ਵਰਗੀ ਪਏ ਨੇ।
ਮਗਰਲੇ ਤਾਂ ਨਾਲੋਂ 95 ਪੈਸੇ ਪਏ ਨੇ ਬਾਈ, ਗੁੱਡੀਅਰ ਦੇ ਟਾਇਰ ਬਿਲਕੁਲ ਓਕੇ।
ਹਾਂਜੀ, ਗੁੱਡੀਅਰ ਦੇ
ਤੇ ਜੇ ਅਗਲਿਆਂ ਦੀ ਗੱਲ ਕਰੀਏ ਆਪਾਂ, 45 ਕੁ ਪੈਸੇ ਨੇ ਅਗਲੇ ਟਾਇਰ।
ਅਗਲੇ 45 ਕੁ ਪੈਸੇ ਲਾ ਲਓ ਜੀ।
ਚਾਲ ਚਲਾਵੇ ਦਾ ਕਿਵੇਂ ਆ?
ਪੂਰਾ ਓਕੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਪੂਰਾ ਓਕੇ ਹੈ।
ਹਾਂ,
ਤੇ ਕਿੰਨੇ ਮਾਡਲ ਆ ਗਿਆ ਇਹ?
ਇਹ 99 ਮਾਡਲ ਜੀ।
99 ਮਾਡਲ ਆ ਗਿਆ। ਤੇ ਰੇਟ ਕਿੰਨਾ ਆ ਗਿਆ ਇਹਦਾ?
1,25,000 ਰੁਪਈਆ ਜੀ।
1,25,000 ਰੇਟ ਆ ਗਿਆ ਬਾਈ ਜੀ। ਬਾਕੀ ਮੌਕੇ ਤੇ ਬਾਈ ਕਹਿੰਦਾ ਡਿਸਕਾਊਂਟ ਕੀਤਾ ਜਾਊਗਾ। ਕੋਕਾ ਪੀਸ ਹੈ ਟਰੈਕਟਰ।
ਹਾਂਜੀ ਹਾਂ, ਬਹੁਤ ਸੋਹਣਾ ਚਲਾ ਕੇ।
ਤੇ ਮੂਹਰੇ ਫੇਰ ਸਵਰਾਜ ਆ, 55 ਦਾ ਆ ਗਿਆ ਇਹ। ਇਹ 855 ਆ ਗਿਆ। ਤੇ ਸਾਦੀ ਕਟਾਈ ਚ ਇਹ ਟਰੈਕਟਰ ਸੈਂਟਰ ਗੇਅਰ ਚ ਆ ਗਿਆ। ਤੇ ਜੇ ਭੋਲੇ ਟਾਇਰਾਂ ਦੀ ਗੱਲ ਕਰੀਏ ਭਰਾ ਆਪਾਂ,
ਟਾਇਰ ਇਹਦੇ ਵੀ 90 ਪਏ ਪਈ ਚਾਰੇ।
90 ਪੈਸੇ ਟਾਇਰ ਚੌਕੜਾ ਪਏ ਨੇ ਬਾਈ ਜੀ।
ਹਾਂਜੀ,
ਤੇ 1328 ਦੇ ਟਾਇਰ ਨੇ, ਗੁੱਡੀਅਰ ਦੇ ਟਾਇਰ ਨੇ। ਤੇ ਟਰੈਕਟਰ ਬਹੁਤ ਚੰਗਾ ਹੈ। ਇਹ ਕਿਵੇਂ ਚਾਲ ਚਲਾਵੇ ਦਾ?
ਪੂਰਾ ਵਧ ਕੇ ਜੀ, ਐਨ ਪੂਰਾ ਐਨ ਹੋਆ ਜੀ।
ਮਾਰਦਾ ਚੀਕਾਂ?
ਹਾਂਜੀ ਹਾਂ, ਸਟਾਰਟ ਕਰਕੇ ਤੁਹਾਨੂੰ ਦਿਖਾ ਦਿੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪੂਰਾ ਹੋਆ ਜੀ।
ਠੀਕ ਹੈ। ਭੋਲਾ ਕਹਿੰਦਾ ਚੀਕਾਂ ਮਾਰਦਾ, ਕਹਿੰਦਾ ਟਰੈਕਟਰ ਵਾਹ ਕੇ ਜਾ ਸਕਦੇ ਹੋ ਤੁਸੀਂ। ਤੇ ਇਹਦਾ ਪ੍ਰਾਈਸ ਰੇਟ ਕਿੰਨਾ ਭੋਲੇ?
ਇਹਦਾ 2,55,000।
2,55,000 ਰੇਟ ਆ ਬਾਈ ਜੀ ਇਹਦਾ। ਤੇ ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੇ ਆਜੋ ਭੋਲੇ, ਅਗਲੇ ਬਾਰੇ ਗੱਲ ਕਰਦੇ ਆਪਾਂ, ਸਵਰਾਜ 735 ਬਾਰੇ। ਤੇ ਇਹਦੇ ਬਾਰੇ ਦੱਸੋ ਭੋਲੇ।
ਹਾਂਜੀ, ਇਹ ਮਾਡਲ 97 ਜੀ।
97 ਮਾਡਲ ਹੈ, ਬਾਹਰ ਪੰਪ ਵਾਲਾ ਬਾਈ ਜੀ।
ਹਾਂਜੀ, ਪੰਪ ਬਾਹਰ ਇਹਦਾ। ਹਾਂ,
ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਮਗਰ ਹੈਗਾ 80 85 ਪੈਸੇ।
ਮਗਰਲੇ 80 85 ਪੈਸੇ ਟਾਇਰ ਪਏ ਨੇ, ਮੂਹਰਲੇ ਭੋਲੇ 40 ਕੁ ਪੈਸੇ ਮੂਹਰਲੇ ਟਾਇਰ ਨੇ।
ਬਸ 40 ਪੈਸੇ ਲਾ ਲਓ ਜੀ।
ਤੇ ਟਰੈਕਟਰ ਤੁਹਾਡੇ ਸਾਹਮਣੇ ਬਿਲਕੁਲ ਕੋਕਾ ਪੀਸ ਹੈ। ਤੇ ਜੇ ਭੋਲੇ ਆਪਾਂ ਗੱਲ ਕਰੀਏ, ਟੱਚਿੰਗ ਬਾਚਿੰਗ ਤਾਂ ਨਹੀਂ ਹੈਗੇ?
ਨਹੀਂ, ਇਹ ਨਹੀਂ ਹੈਗਾ ਜੀ, ਇਹ ਸਾਰਾ ਜਿੰਨਾ ਹੈਗਾ ਓਨਾ ਕਰੇ ਨਾਲ ਹੀ ਹੈ ਜੀ।
ਠੀਕ ਹੈ। ਤੇ ਮਾਡਲ ਕਿੰਨੇ ਆ ਗਿਆ?
ਇਹ 97 ਜੀ।
97 ਮਾਡਲ ਆ ਗਿਆ। ਤੇ ਰੇਟ ਕਿੰਨਾ ਆ ਗਿਆ?
ਰੇਟ ਇਹਦਾ ਜੀ 1,65,000 ਰੁਪਈਆ ਜੀ।
1,65,000 ਮਿੱਤਰੋ ਰੇਟ ਆ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ
ਜਿੰਨੇ ਭੋਲੇ ਆਪਾਂ ਟਰੈਕਟਰ ਦਿਖਾਏ ਨੇ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈ?
ਹਾਂਜੀ, ਸਾਰੇ ਓਕੇ ਮਿਲਣਗੇ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ, ਕਾਪੀ ਕਾਗਜ਼ ਸਾਰੇ ਐਨ ਮਿਲਣਗੇ ਤੁਹਾਨੂੰ।
ਕਾਪੀ ਕਾਗਜ਼ ਵਧੀਆ ਦੀ ਗਾਰੰਟੀ ਆਪਣੀ।
ਹਾਂਜੀ ਹਾਂ, ਗਰੰਟੀ ਹੈ ਜੀ, ਕਾਪੀ ਕਾਗਜ਼ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ।
ਦੇਖਣਾ ਅਗਲੇ ਨੇ ਚਲਾ ਕੇ ਜਿਵੇਂ ਹੋਰ ਹੈ।
ਚਲਾ ਕੇ ਦੇਖਣਾ ਜਿਵੇਂ ਉਹਦਾ ਅਗਲਾ ਚੈੱਕ ਕਰਕੇ ਜਾਊਗਾ।
ਹਾਂ ਅਗਲੇ, ਹਾਂ ਅਗਲੇ, ਹਾਂ ਚੈੱਕ ਕਰਕੇ ਜਾਵੇ। ਹਾਂਜੀ,
ਠੀਕ ਹੈ। ਪੇਂਟ ਸੇਂਟ ਤਾਂ ਨਹੀਂ ਹੈਗਾ ਇਹਨਾਂ?
ਨਹੀਂ ਨਹੀਂ, ਕੋਈ ਮਾੜਾ ਮੋਟਾ ਸ਼ੱਕ ਹੋਵੇ ਜੀ, ਊਂ ਤਾਂ ਸਾਰੇ ਮੇਰੇ ਕੋਲ ਤਾਂ ਸਹੀ ਲੱਗਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਲੋ ਵੀ ਮਿੱਤਰੋ, ਬਾਈ ਨੂੰ ਮੌਕਾ ਲਾਜ਼ਮੀ ਦਿਓ, ਜਿਹਨੇ ਸਵਰਾਜ ਟਰੈਕਟਰ ਖਰੀਦਣਾ ਹੈ ਬਾਈ ਭੋਲੇ ਤੋਂ ਖਰੀਦ ਕੇ ਜਾਇਓ। ਤੇ ਆ ਕੇ ਤੁਹਾਡਾ ਫੁੱਲ ਮਾਨਤਾਨ ਕੀਤਾ ਜਾਊਗਾ ਜਦੋਂ ਆਉਂਗੇ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।